ਮੈਂ ਪ੍ਰਿੰਸ ਆਪਣੇ ਯੂਟੀਊਬ ਚੈਨਲ ਦੇ ਵਿੱਚ ਆਪ ਜੀ ਦਾ ਸਵਾਗਤ ਕਰਦਾ ਹਾਂ। ਅੱਜ ਅਸੀਂ ਗੱਲ ਕਰਾਂਗੇ ਕਣਕ ਦੇ ਉੱਤੇ ਕਿਹੜੀ ਸਪਰੇਅ ਕਰੀਏ ਤਾਂ ਜੋ ਅਸੀਂ ਕਣਕ ਨੂੰ ਵਧੀਆ ਗੱਦਰ ਕਰ ਸਕੀਏ ਅਤੇ ਵਧੀਆ ਫਟਾਰਾ ਕਰ ਸਕੀਏ। ਜਿਵੇਂ ਕਿ ਹੁਣ ਦਸੰਬਰ ਦਾ ਮਹੀਨਾ ਚੱਲ ਰਿਹਾ ਹੈ ਅਤੇ ਪਹਿਲਾ ਪਾਣੀ ਲੱਗਣ ਤੋਂ ਬਾਅਦ ਕਣਕਾਂ ਪੀਲਾਪਨ ਦਿਖਾਉਣ ਲੱਗ ਰਹੀਆਂ ਹਨ ਅਤੇ ਰੇਤਲੇ ਵਾਹਣ ਵੀ ਬਹੁਤ ਜ਼ਿਆਦਾ ਪੀਲਾਪਨ ਦਿਖਾਈ ਦੇ ਰਿਹਾ ਹੈ। ਅਤੇ ਅੱਜ ਤੁਹਾਨੂੰ ਅਸੀਂ ਦੱਸਾਂਗੇ ਦੋ ਪ੍ਰੋਡਕਟਾਂ ਬਾਰੇ ਜਿਨ੍ਹਾਂ ਦੀ ਸਪਰੇਅ ਕਰਕੇ ਤੁਸੀਂ ਬਹੁਤ ਵਧੀਆ ਫਟਾਰਾ ਵੀ ਲੈ ਸਕਦੇ ਹੋ ਅਤੇ ਕਣਕ ਬਹੁਤ ਵਧੀਆ ਦਿਖਣ ਲੱਗ ਜਾਵੇਗੀ। ਤਾਂ ਆਓ ਤੁਹਾਨੂੰ ਦੱਸਦੇ ਹਾਂ ਉਹ ਚੀਜ਼ ਬਾਰੇ। ਸਭ ਤੋਂ ਪਹਿਲਾਂ ਪ੍ਰੋਡਕਟ ਆਉਂਦਾ Tropical ਕੰਪਨੀ ਦਾ Tag start. ਇੱਕ ਬਹੁਤ ਹੀ ਵਧੀਆ ਪ੍ਰੋਡਕਟ ਹੈ ਜਿਸ ਦੇ ਵਿੱਚ 11 ਦੇ 11 ਤੱਤ ਮਿਲ ਜਾਂਦੇ ਹਨ ਅਤੇ ਇਹ ਵਧੀਆ ਤਰੀਕੇ ਨਾਲ ਕੰਮ ਕਰਦੀ ਹੈ। ਆਓ ਅਸੀਂ ਦੇਖਦੇ ਹਾਂ ਇਹਦੇ ਵਿੱਚ ਤੁਹਾਨੂੰ ਕੀ ਕੀ ਤੱਤ ਮਿਲ ਜਾਂਦੇ ਹਨ, ਜਿਵੇਂ ਕਿ nitrogen, phosphorus, potassium, iron, zinc, manganese, magnesium, copper, boron, density ਅਤੇ ਪੀਐਚ। ਇਹ Tropical ਕੰਪਨੀ ਦਾ ਇੱਕ ਸੰਪੂਰਨ ਖੁਰਾਕ ਮਿਲ ਜਾਂਦੀ ਹੈ। ਇਸ ਦੀ ਡੋਜ਼ 100 ਗ੍ਰਾਮ ਪ੍ਰਤੀ ਏਕੜ ਆਪਾਂ ਇਸ ਨੂੰ ਸਪਰੇਅ ਕਰ ਸਕਦੇ ਹਾਂ। ਇਸ ਦੇ ਨਾਲ ਹੀ ਤੁਸੀਂ shriram ਕੰਪਨੀ ਦਾ ਮੈਗਨੀਜ ਸਲਫੇਟ 30.5, ਜੋ ਕਿ ਬਹੁਤ ਹੀ ਵਧੀਆ ਪ੍ਰੋਡਕਟ ਹੈ, ਨੂੰ ਵੀ ਇਸਤੇਮਾਲ ਕਰ ਸਕਦੇ ਹੋ। ਜਿਵੇਂ ਕਿ ਧੁੰਦ ਜਾਣ ਤੋਂ ਬਾਅਦ ਤਰੇਲ ਉਤਰਨ 'ਤੇ ਤੁਸੀਂ ਇਸ ਦੀ ਸਪਰੇਅ ਕਰ ਸਕਦੇ ਹੋ। 150 ਲੀਟਰ ਪਾਣੀ ਪ੍ਰਤੀ ਏਕੜ ਲਗਾ ਕੇ ਇਸ ਦੀ ਸਪਰੇਅ ਕਰ ਸਕਦੇ ਹੋ। ਇਸ ਨਾਲ ਕਣਕ ਦਾ ਫਟਾਰਾ ਬਹੁਤ ਵਧੀਆ ਹੋਵੇਗਾ ਅਤੇ ਕਣਕ ਵਧੀਆ ਚੱਲੇਗੀ। ਧੰਨਵਾਦ। ਬੰਦਾ ਆ ਗਿਆ।